ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਚਿਕਨ, ਠੀਕ ਹੈ ਜੀ। ਇਹ ਚਿਕਨ ਆਪਾਂ ਬਣਾਵਾਂਗੇ ਬੱਕਰੇ ਦਾ। ਬੱਕਰੇ ਦਾ ਚਿਕਨ ਇਹ ਆਪਣੇ ਕੋਲ ਇੱਕ ਕਿਲੋ। ਬਹੁਤ ਵਧੀਆ ਕਰਕੇ ਆਪਾਂ ਕਰਾਂਗੇ ਤਿਆਰ। ਇਹਦੇ ਲਈ ਆਪਾਂ ਕੁੱਕਰ ਦੇ ਵਿੱਚ ਲਈ ਇੱਕ ਕੜਛੀ ਤੇਲ ਦੀ, ਸਰ੍ਹੋਂ ਦਾ ਤੇਲ ਆਪਣੇ ਕੋਲ, ਠੀਕ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ, ਕਾਲੀ ਮਿਰਚ, ਧਨੀਆ, ਜੀਰਾ, ਦਾਲਚੀਨੀ, ਕੜੀ ਪੱਤਾ ਤੇ ਵੱਡੀ ਇਲਾਇਚੀ, ਠੀਕ ਹੈ ਜੀ। ਇਹ ਸਾਰੇ ਮਸਾਲੇ ਇਕੱਠੇ ਹੀ ਆਪਾਂ ਹੁਣ ਇਹਨੂੰ ਤੇਲ ਦੇ ਵਿੱਚ ਫਰਾਈ ਕਰਾਂਗੇ ਇੱਕ ਮਿੰਟ ਦੇ ਲਈ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ, ਪਿਆਜ਼। ਇਹ ਸਾਰਾ ਸਮਾਨ ਆਪਾਂ ਇਕੱਠਾ ਹੀ ਧੋ ਕੇ ਇੱਕੋ ਜਗ੍ਹਾ ਤੇ ਕੱਟ ਲਿਆ ਸੀ। ਹੁਣ ਇਹਨੂੰ ਇੱਕ ਦੋ ਮਿੰਟ ਲਈ ਆਪਾਂ ਮਾੜਾ ਜਿਹਾ ਭੁੰਨਾਂਗੇ ਤੇਲ ਦੇ ਵਿੱਚ, ਠੀਕ ਹੈ ਜੀ। ਆਪਾਂ ਸਾਰਾ ਮਸਾਲਾ ਵਿਸਲਾਂ ਰਾਹੀਂ ਤਿਆਰ ਕਰਨਾ, ਇਸ ਲਈ ਆਪਾਂ ਇੱਕ ਦੋ ਮਿੰਟ ਪਹਿਲਾਂ ਆਪਾਂ ਇਹਨੂੰ ਭੁੰਨਣਾ ਵਾ ਪਿਆਜ਼ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਾਲ ਹੀ ਟਮਾਟਰ ਤੇ ਹਰੀਆਂ ਮਿਰਚਾਂ, ਠੀਕ ਹੈ ਜੀ। ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਸਾਰੇ ਮਸਾਲੇ। ਤੇ ਮਸਾਲੇ ਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚਾ ਪਾਵਾਂਗੇ ਆਪਾਂ ਸੇਧਾ ਨਮਕ ਦਾ ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਦੇਗੀ ਮਿਰਚ ਦਾ, ਠੀਕ ਹੈ ਜੀ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਦੇ। ਤੇ ਇੱਕ ਚਮਚਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਇਹ ਬਹੁਤ ਵਧੀਆ ਬਣ ਕੇ ਆਪਣਾ ਚਿਕਨ ਤਿਆਰ ਹੋਊਗਾ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਚਿਕਨ ਮਸਾਲਾ, ਇਹ ਐਮ ਡੀ ਐਚ ਦਾ, ਠੀਕ ਹੈ ਜੀ। ਇੱਕ ਚਮਚਾ ਪਾਵਾਂਗੇ ਆਪਾਂ ਇਹ ਮਸਾਲੇ ਦਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਇੱਕ ਮਿੰਟ ਦੇ ਲਈ ਆਪਾਂ ਇਹਨੂੰ ਹਲਦੀ ਨੂੰ ਤੇ ਮਸਾਲੇ ਨੂੰ ਪਿਆਜ਼ਾਂ ਤੇ ਟਮਾਟਰਾਂ ਦੇ ਵਿੱਚ ਭੁੰਨਾਂਗੇ, ਠੀਕ ਹੈ ਜੀ। ਤੇ ਬਾਕੀ ਸਾਰਾ ਮਸਾਲਾ ਹੁਣ ਆਪਾਂ ਇਹਨੂੰ ਵਿਸਲਾਂ ਰਾਹੀਂ ਤਿਆਰ ਕਰਨਾ। ਬਹੁਤ ਵਧੀਆ ਬਣ ਕੇ ਆਪਣਾ ਮਸਾਲਾ ਤਿਆਰ ਹੋਊਗਾ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਹੁਣ ਆਪਾਂ ਅੱਧਾ ਕੁ ਗਲਾਸ ਪਾਤਾ ਇਹਦੇ ਵਿੱਚ ਪਾਣੀ ਦਾ, ਕਿਉਂਕਿ ਆਪਾਂ ਛੇ ਵਿਸਲਾਂ ਵਜਾਉਣੀਆਂ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਕੇ ਹੋ ਜੇ ਤਿਆਰ। ਲਓ ਜੀ, ਹੁਣ ਕੁੱਕਰ ਕਰ ਦਾਂਗੇ ਆਪਾਂ ਬੰਦ ਤੇ ਛੇ ਸੱਤ ਵਿਸਲਾਂ ਆਉਣ ਤੱਕ ਕਰਾਂਗੇ ਆਪਾਂ ਇੰਤਜ਼ਾਰ। ਬਹੁਤ ਵਧੀਆ ਚਿਕਨ ਬਣ ਕੇ ਆਪਾਂ ਕਰਾਂਗੇ ਅੱਜ ਤਿਆਰ। ਇਹ ਬੱਕਰੇ ਦਾ ਚਿਕਨ ਆ ਜੀ, ਬਹੁਤ ਸਿਹਤਮੰਦ ਲਈ ਆਪਣੇ ਲਈ ਬਹੁਤ ਫਾਇਦਾ ਇਹਦਾ ਆਪਾਂ ਨੂੰ। ਤੁਸੀਂ ਵੀ ਆਪਣੇ ਘਰੇ ਜ਼ਰੂਰ ਬਣਾਇਓ, ਠੀਕ ਹੈ ਜੀ। ਲਓ ਜੀ, ਵਿਸਲਾਂ ਆਪਣੀਆਂ ਆ ਰਹੀਆਂ ਨੇ ਤੇ ਹੁਣ ਆਪਣੀਆਂ ਵਿਸਲਾਂ ਛੇ ਸੱਤ ਵਿਸਲਾਂ ਤੋਂ ਬਾਅਦ ਆਪਾਂ ਖੋਲ ਕੇ ਚੈੱਕ ਕਰਾਂਗੇ ਕਿ ਆਪਣਾ ਮਸਾਲਾ ਕਿੰਨਾ ਕੁ ਬਣ ਚੁੱਕਿਆ। ਆਪਣਾ ਮਸਾਲਾ ਬਣ ਚੁੱਕਿਆ ਜੀ। ਦੇਖੋ ਤੁਸੀਂ ਕਿੰਨਾ ਸੋਹਣਾ ਕਲਰ ਆਇਆ ਆਪਣੇ ਮਸਾਲੇ ਦਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਪੁੱਠੀ ਕੜਛੀ ਕਰਕੇ ਇਹਨੂੰ ਚੈੱਕ ਕਰਾਂਗੇ ਕਿ ਆਪਣੇ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਘੁਲ ਜਾਣ, ਠੀਕ ਹੈ ਜੀ। ਤੇ ਗੈਸ ਆਪਾਂ ਔਨ ਹੀ ਰੱਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਿਕਨ। ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਪਾਣੀ ਦੇ ਵਿੱਚ ਰੱਖਤਾ ਸੀ ਤੇ ਹੁਣ ਆਪਾਂ ਸਾਰੇ ਪੀਸ ਕੱਢ ਕੇ ਮਸਾਲੇ ਦੇ ਵਿੱਚ ਪਾ ਦਾਂਗੇ। ਲਓ ਜੀ, ਆਪਾਂ ਇੱਕ ਇੱਕ ਕਰਕੇ ਸਾਰੇ ਮਸਾਲੇ ਦੇ ਵਿੱਚ ਪਾ ਕੇ ਤੇ ਇੱਕ ਦੋ ਮਿੰਟ ਦੇ ਲਈ ਆਪਾਂ ਇਹਨੂੰ ਵੀ ਮਸਾਲੇ ਦੇ ਵਿੱਚ ਚਿਕਨ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਆਪਣੇ ਇੱਕ ਇੱਕ ਪੀਸ ਨੂੰ ਚੰਗੀ ਤਰ੍ਹਾਂ ਮਸਾਲਾ ਲੱਗ ਜੇ, ਠੀਕ ਹੈ ਜੀ।
ਲਓ ਜੀ, ਆਪਾਂ ਨੂੰ ਚੰਗੀ ਤਰ੍ਹਾਂ ਕੜਛੀ ਮਾਰ ਕੇ ਇੱਕ ਦੋ ਮਿੰਟ ਲਈ ਮਸਾਲੇ ਦੇ ਵਿੱਚ ਚਿਕਨ ਨੂੰ ਭੁੰਨਾਂਗੇ। ਲਓ ਜੀ, ਆਪਾਂ ਇੱਕ ਦੋ ਮਿੰਟ ਹੋ ਗਏ ਨੇ ਆਪਾਂ ਨੂੰ ਭੁੰਨਦਿਆਂ ਨੂੰ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨੀ ਕੁ ਤੁਹਾਨੂੰ ਤਰੀ ਚਾਹੀਦੀ ਆ, ਠੀਕ ਆ ਜੀ। ਕਿਉਂਕਿ ਆਪ ਨੂੰ ਬੱਕਰੇ ਦੇ ਚਿਕਨ ਦੇ ਲਈ ਹਮੇਸ਼ਾ ਤਰੀ ਹੀ ਫਾਇਦੇਮੰਦ ਹੁੰਦੀ, ਇਸ ਕਰਕੇ ਤੁਸੀਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਇਓ, ਕਿਉਂਕਿ ਸਾਰਾ ਅਸਰ ਤਰੀ ਦੇ ਵਿੱਚ ਹੀ ਹੁੰਦਾ ਬੱਕਰੇ ਦੇ ਚਿਕਨ ਦਾ, ਠੀਕ ਹੈ ਜੀ। ਲਓ ਜੀ, ਕਿੰਨਾ ਵਧੀਆ ਆਪਣਾ ਚਿਕਨ ਬਣ ਕੇ ਤਿਆਰ ਹੋ ਗਿਆ। ਇਹ ਆਪਾਂ ਬਾਰਾਂ ਵਿਸਲਾਂ ਤੇ ਤਿਆਰ ਕੀਤਾ, ਠੀਕ ਹੈ ਜੀ। ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.